ਸਲਾਹਕਾਰ ਕੌਂਸਲ ਬਣ ਗਈ, 10 ਉਹਦੇ 'ਚ ਚੇਅਰਮੈਨ ਬਣਾਏ ਨੇ, 7 ਬਣਾਤੇ ਭਾਰਤੀ ਜਨਤਾ ਪਾਰਟੀ ਤੇ ਮੌਜੂਦਾ ਪ੍ਰਧਾਨ ਵੀ, ਪੁਰਾਣੇ ਪ੍ਰਧਾਨ ਵੀ, ਛੱਡਿਆ ਹੀ ਕੋਈ ਨਹੀਂਗਾ ਉਹਨਾਂ ਨੇ। ਔਰ ਐਮਪੀ ਇੱਕ ਲੈ ਲਿਆ, ਇੱਕ ਆਮ ਆਦਮੀ ਪਾਰਟੀ ਦਾ ਪ੍ਰਧਾਨ ਲੈ ਲਿਆ ਚੰਡੀਗੜ੍ਹ ਵਿਜੇਪਾਲ ਸਿੰਘ, ਤੇ ਇੱਕ ਡਾਕਟਰ ਲੈ ਲਿਆ। ਮਤਲਬ ਇਹਨੂੰ ਜਸਟੀਫਾਈ ਮੰਨਦੇ ਤੁਸੀਂ? ਪਿੰਡਾਂ ਦਾ ਕੋਈ ਲਿਆ ਹੀ ਨਹੀਂ।
ਥੋੜ੍ਹਾ ਜਿਹਾ ਪਿਛੋਕੜ ਜਾਣਾ ਪਏਗਾ ਇਹਦੇ 'ਚ। ਇਹ ਐਡਵਾਈਜ਼ਰੀ ਕਮੇਟੀ ਤੋਂ ਪਹਿਲਾਂ ਐਡਵਾਈਜ਼ਰੀ ਕੌਂਸਲ ਤੋਂ ਪਹਿਲਾਂ ਐਡਵਾਈਜ਼ਰੀ ਕਮੇਟੀ ਹੁੰਦੀ ਸੀ ਚੰਡੀਗੜ੍ਹ 'ਚ, ਉਹਨੂੰ ਚੀਫ ਕਮਿਸ਼ਨਰ ਹੈੱਡ ਕਰਦੇ ਸੀ। ਤੁਸੀਂ ਉਹਦੀ ਲਿਸਟ ਕਢਾ ਕੇ ਦੇਖੋ, ਰਾਜ ਜਿੰਨਾ ਚਿਰ ਸੈਂਟਰ 'ਚ ਕਾਂਗਰਸ ਰਹੀ ਹੈ, ਉਸ ਕਮੇਟੀ ਦੇ ਵਿੱਚ ਪਹਿਲਾਂ 12-13 ਹੁੰਦੇ ਸੀ, ਅਖੀਰ 'ਚ 20 ਬਣੇ ਸੀ। ਉਹਨਾਂ 20 'ਚ ਮੈਂ ਸੀਗਾ, ਮੈਂ ਯੂਥ ਕਾਂਗਰਸ ਪ੍ਰੈਜ਼ੀਡੈਂਟ ਸੀ 84 'ਚ, ਉਦੋਂ ਮੈਨੂੰ ਵੀ ਇਹਨਾਂ ਨੇ ਲੈ ਲਿਆ ਸੀ। 20 ਦੇ ਵਿੱਚੋਂ ਨਾ 17-18 ਕਾਂਗਰਸ ਦੇ ਸੀ। ਇੱਕ ਗੱਲ ਇਹ ਮੈਨੂੰ ਯਾਦ ਆ ਰਿਹਾ, ਜਿਹੜੇ ਯਸ਼ਪਾਲ ਮਹਾਜਨ ਜੀ ਹੁੰਦੇ ਸੀ, ਇਹ ਬੀਜੇਪੀ ਦੇ ਸੀਗੇ, ਇਹਨਾਂ ਨੂੰ ਲਿਆ ਸੀ। ਇੱਕ ਅੱਧਾ ਕੋਈ ਹੋਰ ਹੋਵੇ ਤਾਂ ਮੈਨੂੰ ਖਿਆਲ ਨਹੀਂ, ਬੜੀ ਲੰਬੀ ਗੱਲ ਹੋ ਗਈ ਹੈ। ਇੱਦਾਂ ਹੀ ਜਿੰਨੀ ਵਾਰੀ ਵੀ ਐਡਵਾਈਜ਼ਰੀ ਕੌਂਸਲ ਵੀ ਬਣੀ ਹੈ, ਗਵਰਨਰ ਸਾਹਿਬ ਜਦੋਂ ਆਏ, ਜਨਰਲ ਰੋਡਰਿਕਸ ਆਏ ਜਾਂ ਸਾਰਿਆਂ ਨੇ ਆਏ, ਤਾਂ ਜਿਹੜੀ ਰੂਲਿੰਗ ਪਾਰਟੀ ਸੈਂਟਰ 'ਚ ਸੀ ਉਹਦੇ ਬੰਦੇ ਹੀ ਜ਼ਿਆਦਾ ਪੈਂਦੇ ਸੀ। ਇੱਥੇ ਗੱਲ ਕੀ ਹੋ ਰਹੀ ਹੈ, ਮੈਨੂੰ ਜਿਹੜੀ ਹੈਰਾਨੀ ਹੈ, ਚਾਹੀਦਾ ਤਾਂ ਇਹ ਸੀਗਾ ਅੱਜ ਰੌਲਾ ਪਾਉਣ ਦੀ ਜਗ੍ਹਾ ਉੱਦਣ ਅਗਰ ਮਨੀਸ਼ ਤਿਵਾੜੀ ਜੀ ਤੇ ਲੱਕੀ ਜੀ ਜ਼ਿਆਦਾ ਰੌਲਾ ਪਾਉਂਦੇ ਤਾਂ ਬਹੁਤ ਬਿਹਤਰ ਹੁੰਦਾ। ਜਿੱਦਣ 50 ਚੋਂ ਲਏ ਸਿਰਫ 2, ਉੱਦਣ ਨਹੀਂ ਚਾਹੀਦਾ ਸੀ ਇਹਨਾਂ ਨੂੰ ਇੱਕ ਚਿੱਠੀ ਲਿਖਦੇ ਕਿ ਅਸੀਂ ਜਿੱਤੀ ਹੋਈ ਪਾਰਟੀ ਹਾਂ, ਸਾਡੀ ਵੱਡੀ ਪਾਰਟੀ ਹੈ, ਸਾਡੇ 2 ਕਿਉਂ ਲਏ ਆ? ਉਦੋਂ ਇਹਨਾਂ ਨੇ ਇਹ ਸੋਚ ਲਿਆ ਦੋਹਾਂ ਨੇ ਵੀ ਅਸੀਂ ਤਾਂ ਆ ਗਏ, ਤੀਜੇ ਕਾਂਗਰਸ ਨੂੰ ਨਾਲ ਆਪਣੇ ਬਰਾਬਰ ਕਿਉਂ ਬਿਠਾਈਏ?
ਇਹੀ ਤੇ ਆ ਗਏ,
ਇਹੀ ਹੈ ਨਾ, ਕਿਸੇ ਨੂੰ ਕਿਉਂ ਬਣਾਈਏ?
ਹੋਰ ਕਿਸੇ ਨੂੰ ਕਿਉਂ ਬਿਠਾਈਏ।
ਔਰ ਮੈਨੂੰ ਇਹ ਵਿਸ਼ਵਾਸ ਸੀ ਕਿ ਜੇ ਇਹ ਜਾ ਕੇ ਚਿੱਠੀ ਲਿਖਦੇ ਤਾਂ 2-4 ਬੰਦੇ ਇਹਨਾਂ ਦੇ ਹੋਰ ਪੈ ਜਾਂਦੇ। ਹੁਣ ਅੱਜ ਜਿਹੜੀ ਗੱਲ ਆ ਜਾਂਦੀ ਹੈ ਚੇਅਰਮੈਨ ਦੀ, ਉਹਦੇ ਵਿੱਚ ਫਿਰ ਮੈਂ ਉਹੀ ਗੱਲ ਕਰ ਰਿਹਾ, ਰੂਲਿੰਗ ਪਾਰਟੀ ਹੈ। ਜੇ ਕਾਂਗਰਸ ਵਾਲਿਆਂ ਨੂੰ ਨਹੀਂ ਸਰਕਾਰ ਚਲਾਉਣੀ ਹੈ, ਉਹਨੂੰ ਤਾਂ ਸਰਕਾਰ ਚਲਾਉਣੀ ਆ ਰਹੀ ਹੈ, ਉਹ ਤਾਂ ਆਪਣੇ ਬੰਦਿਆਂ ਨੂੰ ਪ੍ਰੋਜੈਕਟ ਕਰ ਰਹੇ ਹੈ ਨਾ। ਪੋਜ਼ੀਟਿਵ ਗੱਲ ਦੇਖੀਏ ਤਾਂ ਬੀਜੇਪੀ ਆਪਣੇ ਬੰਦਿਆਂ ਨੂੰ ਪ੍ਰੋਜੈਕਟ ਕਰ ਰਹੀ ਹੈ ਨਾ। ਗਵਰਨਰ ਜੇ ਉਹ ਬੀਜੇਪੀ ਦਾ ਨੋਮੀਨੀ ਹੈ, ਹੁਣ ਸਾਡੇ ਵਾਲਿਆਂ ਦਾ ਉਲਾਂਭਾ ਹੀ ਹੁੰਦਾ ਸੀ ਕਾਂਗਰਸ ਦੇ ਵਿੱਚ ਵੀ, ਇਹ ਕਹਿੰਦੇ
ਇਹਦਾ ਮਤਲਬ ਤਾਂ ਇਹੀ ਹੋ ਗਿਆ ਵੀ ਚੰਡੀਗੜ੍ਹ ਦੇ ਵਿਕਾਸ ਦੇ ਉੱਪਰ ਵੀ ਸਿਆਸਤ ਭਾਰੂ ਹੋ ਗਈ।
ਸਿਆਸਤ ਹਮੇਸ਼ਾ ਰਹੀ ਹੈ।
ਇਹ ਜਿਹੜੀ ਐਡਵਾਈਜ਼ਰੀ ਕਮੇਟੀਆਂ ਨੇ, ਇਹਦੇ 'ਚ ਤੇ ਐਕਸਪਰਟ ਜ਼ਿਆਦਾ ਆਉਣੇ ਚਾਹੀਦੇ ਨੇ।
ਇਹ ਐਡਵਾਈਜ਼ਰੀ ਕਮੇਟੀ, ਅੱਛਾ ਦੂਜੇ ਨਹੀਂ, ਮੈਂ ਤਾਂ ਹਾਂ ਹੁਣ ਦੀ ਗੱਲ ਆ ਜਾਂਦੀ, ਐਕਸਪਰਟ ਵੀ ਹੈਗੇ ਇਹਦੇ 'ਚ, ਇਹ ਨਹੀਂ ਹੈਗਾ ਇਹ 'ਚ ਚੀਫ ਆਰਕੀਟੈਕਟ ਵੀ ਰਿਟਾਇਰਡ ਹੈਗੇ, ਇਹ 'ਚ ਆਰਮੀ ਦੇ ਬੰਦੇ ਵੀ ਹੈਗੇ, ਚੇਅਰਮੈਨ ਵੀ ਨਹੀਂ।
ਚੇਅਰਮੈਨ ਤੇ ਮੋਸਟਲੀ ਜਿਹੜੇ ਸਿਆਸੀ ਲੀਡਰ ਨੇ,
ਮੈਂ ਦੱਸਦਾ ਇਹ ਰੌਲਾ ਜ਼ਿਆਦਾ ਪੈ ਗਿਆ, ਕਮੇਟੀਆਂ ਹੈ ਕੁਛ ਨਹੀਂ। ਮੈਂ ਤਾਂ ਹਾਂ ਚੇਅਰਮੈਨ ਮੈਂ ਪਹਿਲੀ ਵਾਰੀ ਬਣਿਆ, ਮੈਂ 6ਵੀਂ ਵਾਰੀ ਹੈ ਇਸ ਐਡਵਾਈਜ਼ਰੀ ਕਮੇਟੀ ਜਾਂ ਕੌਂਸਲ 'ਚ, ਮੈਂ ਸਾਰੀਆਂ ਕਮੇਟੀਆਂ 'ਚ ਵਾਰੀ-ਵਾਰੀ ਮੈਂਬਰ ਰਿਹਾ। ਕੁਛ ਵੀ ਨਹੀਂ ਇਹਨਾਂ ਦੇ ਹੈ ਕਿ ਇਹਨਾਂ ਨੇ ਇੱਕ ਵਾਰੀ ਮੀਟਿੰਗ ਕਰਨੀ ਹੈ, ਰਿਕਮੈਂਡੇਸ਼ਨ ਦੇਣੀ ਹੈ, ਉਹ ਜਾ ਕੇ ਸਾਰੀਆਂ ਰਿਕਮੈਂਡੇਸ਼ਨ ਜਾ ਕੇ ਐਡਵਾਈਜ਼ਰੀ ਕਮੇਟੀ ਜਾ ਕੇ ਇਕੱਠੀਆਂ ਰੱਖ ਦੇਣੀਆਂ, ਉੱਥੇ ਡਿਸਕਸ ਹੋ ਜਾਂਦੀ ਹੈ। ਇਹਨੂੰ ਸਬ ਕਮੇਟੀਆਂ ਕਹਿ ਲਓ, ਸਟੈਂਡ ਅਫਸਰਸ਼ਾਹੀ ਨੇ।
ਅਫਸਰਸ਼ਾਹੀ ਨੇ ਕਰਨੀ ਆਪਣੀ ਮਰਜ਼ੀ ਹੈ।
ਅੱਜ ਤੱਕ ਕੋਈ ਇਹੋ ਜਿਹਾ ਫੈਸਲਾ ਤਾਂ ਮੈਨੂੰ ਨਹੀਂ ਯਾਦ ਆ ਰਿਹਾ, ਚਾਹੇ ਕਾਂਗਰਸ ਦਾ ਰਾਜ ਹੋਵੇ ਜਾਂ ਬੀਜੇਪੀ ਦਾ ਹੋਵੇ, ਜਿਹੜਾ ਉੱਥੇ ਯੂਨਾਨੀਮਸ ਫੈਸਲੇ ਵੀ ਹੋਏ ਐਡਵਾਈਜ਼ਰੀ ਕਮੇਟੀ ਕੌਂਸਲ 'ਚ, ਉਹ ਕਦੇ ਲਾਗੂ ਹੀ ਨਹੀਂ ਹੋਏ।
ਓਕੇ, ਤੁਹਾਡਾ ਮਤਲਬ ਕਾਗਜ਼ੀ ਹੈ ਇਹ।
ਕਾਗਜ਼ੀ ਕਹਿ ਲਓ, ਕੁਛ ਕਹਿ ਲਓ, ਜਾਂ ਹੋ ਸਕਦਾ ਰਿਕਮੈਂਡੇਸ਼ਨ ਕਰਨ ਲੱਗਿਆ ਅਸੀਂ ਵੀ ਗਰਾਊਂਡ ਰਿਐਲਿਟੀ ਨਹੀਂ ਮੈਂਬਰ ਦੇਖ ਪਾਉਂਦੇ, ਇਸ ਕਰਕੇ ਇਹਨੂੰ ਇਹ ਇੰਨਾ ਵੱਡਾ ਇਸ਼ੂ ਨਹੀਂ ਸੀਗਾ। ਹੁਣ ਦੂਜੇ ਪਾਸੇ ਮੈਂ ਛੋਟੀ ਜਿਹੀ ਗੱਲ ਕਰਦਾ, ਮੈਨੂੰ ਕਰਨੀ, ਮੈਂ ਇਸ ਝਗੜੇ 'ਚ ਪੈਣਾ ਨਹੀਂ ਚਾਹੁੰਦਾ ਸੀ, ਪਰ ਇੱਕ ਸਵਾਲ ਪੁੱਛਣਾ ਹੈ, ਤੁਸੀਂ ਵੀ ਪੁੱਛੋ ਤੇ ਅਸੀਂ ਵੀ ਪੁੱਛਦੇ ਹਾਂ ਵੀ 3 ਕਮੇਟੀਆਂ ਦੇ ਚੇਅਰਮੈਨ ਮਨੀਸ਼ ਤਿਵਾੜੀ ਜੀ ਖੁਦ ਹੈ, ਜਿਹੜੇ ਸ਼ਾਇਦ ਪਹਿਲਾਂ ਮੈਂਬਰ ਪਾਰਲੀਮੈਂਟ ਨਹੀਂ ਹੁੰਦੇ ਸੀ। ਮੈਨੂੰ ਯਾਦ ਨਹੀਂ ਕਿ ਕਦੇ ਪਵਨ ਬਾਂਸਲ ਜੀ ਜਾਂ ਕਿਰਨ ਖੇਰ ਜਾਂ ਜਗਨਨਾਥ ਕੌਸ਼ਲ ਜੀ ਕਮੇਟੀਆਂ ਦੇ ਮੈਂਬਰ ਰਹਿਣ। ਤਿੰਨ ਕਮੇਟੀਆਂ ਹੈ, Airport Advisory Committee Authority, Health ਦੀ ਇੱਕ ਬਣੀ ਹੈ ਨਵੀਂ, ਇੱਕ ਇਹਨਾਂ ਨੇ ਪਰਸੋਂ ਮੈਂ ਦੇਖਿਆ ਮੀਟਿੰਗ ਕੀਤੀ ਹੈ ਜਿਹੜੀ BSNL ਹੈ। ਤਿੰਨਾਂ ਦੇ ਵਿੱਚ ਸਾਰੇ ਕਾਂਗਰਸੀ ਹੈ, ਕੋਈ BJP ਦਾ ਪਾਇਆ ਇੱਕ ਵੀ ਦੱਸ ਦੇਣ।
ਨਹੀਂ ਪਤਾ।
ਉਹ ਠੀਕ ਹੈ ਫਿਰ। ਜਿਹੜੀ ਈਵਨ ਏਅਰਪੋਰਟ ਕਮੇਟੀ ਜਿਹੜੀ ਚੰਡੀਗੜ੍ਹ ਦੀ ਹੈ, ਉਹ 'ਚ ਦੋ ਬੰਦੇ ਤਾਂ ਮਨੀਸ਼ ਜੀ ਨੇ ਉਹ ਪਾਏ ਹੈ। ਮੈਨੂੰ ਕੋਈ ਇਤਰਾਜ਼ ਨਹੀਂ, ਬੰਦੇ ਮਾੜੇ ਚੰਗੇ, ਮੈਂ ਇਹ ਨਹੀਂ ਇਤਰਾਜ਼ ਕਰਦਾ। ਮੈਂ ਕ੍ਰਾਈਟੇਰੀਆ ਦੀ ਦੋ ਬੰਦੇ ਉਹ ਪਾਏ ਜਿਹੜੇ ਇਹਨਾਂ ਦੇ ਨਾਲ ਲੁਧਿਆਣੇ ਜਦੋਂ MP ਸੀ ਨੇੜੇ ਸੀ, ਪਵਨ ਦੀਵਾਨ ਜੀ ਤੇ ਇੱਕ ਭਲਵਾਨ ਜਿਹੜੇ ਗੁਰਮੇਲ ਹੋਰੀ, ਦੋਨੇ ਹੈ ਨਾ। ਕਦੇ ਬੋਲੇ BJP ਵਾਲੇ? ਉਹਨੇ ਕਿਹਾ ਠੀਕ ਹੈ, MP ਬਣਾ ਲਿਆ ਆਪਣਾ।
ਚਲੋ ਆਪਾਂ ਅੱਗੇ ਵਧਦੇ ਹਾਂ ਥੋੜ੍ਹਾ ਜਿਹਾ।
ਹਾਂ, ਆਪਾਂ
ਇੱਕ ਚਾਵਲਾ ਜੀ, ਇਹ ਗੱਲ ਕਈ ਵਾਰੀ ਆਉਂਦੀ ਵੀ ਚੰਡੀਗੜ੍ਹ 'ਚ ਲੋਕਤੰਤਰ ਬੜਾ ਛੋਟਾ ਹੈ, ਇੱਥੇ ਵਿਧਾਨ ਸਭਾ ਚਾਹੀਦੀ, ਅਫਸਰਸ਼ਾਹੀ ਭਾਰੂ ਹੈ। ਪਰ ਜੋ ਸੂਚਨਾਵਾਂ, ਜੋ ਚਰਚਾ ਚੱਲਦੀ ਇਹ ਹੈ ਵੀ ਜਿਹੜੇ ਕਾਉਂਸਲਰ ਨੇ, ਮੇਅਰ ਨੇ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਕਈਆਂ ਨੂੰ ਸਲੂਟ ਕਰਨ ਨੂੰ ਜੀ ਕਰਦਾ, ਕਾਉਂਸਲਰਾਂ ਨੂੰ, ਮੇਅਰਾਂ ਨੂੰ, ਜਿਹੜੇ ਬਹੁਤ ਇਮਾਨਦਾਰੀ ਨਾਲ ਜਿਨ੍ਹਾਂ ਨੇ ਕੰਮ ਕੀਤਾ। ਪਰ ਵੱਡੇ ਪੱਧਰ 'ਤੇ ਇਹ ਕਿਹਾ ਜਾਂਦਾ ਵੀ ਮੈਜੋਰਟੀ ਕਾਉਂਸਲਰ ਤੇ ਮੇਅਰ ਜਿਹੜੇ ਉਹ ਕਰਪਸ਼ਨ ਕਰਦੇ ਰਹੇ ਅਫਸਰਸ਼ਾਹੀ ਨਾਲ ਮਿਲ ਕੇ, ਔਰ ਅਫਸਰਸ਼ਾਹੀ ਜਿਹੜੀ ਕਰਪਸ਼ਨ ਕਰਨ 'ਚ ਕਹਿੰਦੇ ਮਾਹਰ ਹੁੰਦੀ ਹੈ, ਉਹ ਖੁਦ ਕਿਸੇ ਨਾ ਕਿਸੇ ਢੰਗ ਨਾਲ ਮੇਅਰਾਂ ਨੂੰ, ਕਾਉਂਸਲਰਾਂ ਨੂੰ ਕਾਣਾ ਕਰ ਦਿੰਦੀ। ਕਈਆਂ ਬਾਰੇ ਤੇ ਇਹ ਕਿਹਾ ਜਾਂਦਾ ਵੀ ਅਫਸਰਾਂ ਨੇ ਕਾਉਂਸਲਰਾਂ ਦੇ ਨਾਲ ਠੇਕੇਦਾਰਾਂ ਦੀ ਡਿਊਟੀ ਲਾਈ ਸੀ ਵੀ ਮਾੜਾ ਮੋਟਾ ਇਹਨਾਂ ਦੇ ਮੂੰਹ 'ਚ ਕੁਛ ਤੁੰਨ ਦਿਆ ਕਰੋ, ਇਹ ਚੁੱਪ ਰਹਿਣ ਕਰਪਸ਼ਨ ਤੋਂ। ਇਹ ਕਿੰਨਾ ਕੁ ਸੱਚ ਹੈ? ਤੁਸੀਂ ਦੋ ਵਾਰੀ ਮੇਅਰ ਰਹੇ ਜੇ, ਕਾਉਂਸਲਰ ਰਹੇ।
ਦੇਖੋ, ਇਹ ਤਾਂ ਕਹਿੰਦੇ ਜਿੰਨੇ ਮੂੰਹ ਓਨੀਆਂ ਗੱਲਾਂ। ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਹੋ ਸਕਦਾ ਇੱਕ ਅੱਧਾ ਕੋਈ ਮੇਅਰ ਜਿਹੜੇ ਇਹ ਜਿਹੇ 'ਚ ਪਿਆ ਹੋਵੇ, ਮੈਨੂੰ ਨਹੀਂ ਮੇਰੀ ਨਜ਼ਰ 'ਚ ਆਉਂਦਾ, ਚਾਹੇ BJP ਜਾਂ ਕਾਂਗਰਸ ਦਾ ਕੋਈ ਵੀ ਮੇਅਰ ਹੋਵੇ, ਕਿ ਇੱਦਾਂ ਦੀ ਕੋਈ ਕਰਪਸ਼ਨ ਦੇ ਕੇਸਾਂ 'ਚ ਕਦੇ ਉਸ 'ਤੇ ਕੋਈ ਕੇਸ ਚੱਲਿਆ ਹੋਵੇ ਜਾਂ ਕੋਈ ਇਨਕੁਆਇਰੀ 'ਚ ਆਇਆ ਹੋਵੇ। ਬਹੁਤ ਮੈਂ ਨਹੀਂ
ਉਹ ਜਿਹੜਾ ਪ੍ਰਾਈਵੇਟ ਕੰਪਨੀ ਨੂੰ ਸਫਾਈ ਦਾ ਕੰਮ ਦਿੱਤਾ ਸੀ, ਬੜਾ ਰੌਲਾ ਪੈਂਦਾ ਸੀ, ਫਲਾਣਾ ਮੇਅਰ ਜਿਹੜਾ ਉਹ ਬਹੁਤ ਗੱਫੇ ਚੱਕ ਗਿਆ।
ਉਹਦੇ 'ਚ ਦੇਖੋ ਨਹੀਂ, ਟੈਂਡਰ ਦੇ ਤਾ, ਟੈਂਡਰ ਦੇ ਵਿੱਚ ਕਈ ਵਾਰੀ ਕੀ ਹੁੰਦਾ, ਦੇਖੋ ਮੈਂ ਫੇਰ ਕਹਿੰਦਾ ਕਿ ਇੱਕ ਗੱਲ ਤਾਂ ਮੰਨ ਲਓ ਕਿ ਕੁਛ ਵੀ ਜੇ ਹੁੰਦੀ ਹੈ ਗੜਬੜ, ਥੋੜ੍ਹੀ ਬਹੁਤੀ ਵੀ ਹੁੰਦੀ ਹੈ, ਤਾਂ ਦੋਨਾਂ ਦੀ ਰਾਏ ਤੋਂ ਬਿਨਾਂ ਤਾਂ ਹੋ ਨਹੀਂ ਸਕਦੀ। ਜਦ ਤੱਕ ਕਾਉਂਸਲਰ, ਮੇਅਰ ਜਾਂ ਅਫਸਰ ਦਾ ਵੀ ਆਪਸ 'ਚ ਬੈਠ ਕੇ ਟਿਊਨਿੰਗ ਅੱਛੀ ਨਾ ਹੋਵੇ, ਓਨਾ ਚਿਰ ਕੋਈ ਗਲਤ ਕੰਮ ਤਾਂ ਕਾਰਪੋਰੇਸ਼ਨ 'ਚ ਪੋਸੀਬਲ ਹੀ ਨਹੀਂ ਹੈ। ਕਿਉਂਕਿ ਹਰ ਅਮਾਊਂਟ ਲਈ ਅਪਰੂਵਲ ਲਈ ਕਮੇਟੀ ਬਣੀ ਹੈ, ਕੋਈ ਛੋਟੀਆਂ ਹੈ, ਕੋਈ ਵੱਡੀਆਂ ਹੈ। ਬਿਨਾਂ ਕਮੇਟੀਆਂ 'ਚ ਗਏ ਹੋਏ ਕੋਈ ਟੈਂਡਰ ਪਾਸ ਨਹੀਂ ਹੋ ਸਕਦਾ, ਕੋਈ ਖਰਚਾ ਪਾਸ ਨਹੀਂ ਹੋ ਸਕਦਾ। ਇਸ ਕਰਕੇ ਇਹ ਤਾਂ ਮੈਂ ਮੰਨ ਲੈਂਦਾ ਤੁਹਾਡੀ ਗੱਲ, ਪਰ ਬਹੁਤ ਬਾਈ ਐਂਡ ਲਾਰਜ ਇੱਥੇ ਨਾ ਜ਼ਿਆਦਾ ਇੱਕ ਚੰਡੀਗੜ੍ਹ 'ਚ ਮੈਂ ਦੇਖਿਆ ਕਿ ਆਪਸ 'ਚ ਭੱਦ ਜ਼ਿਆਦਾ ਪਿੱਟਦੇ ਆ ਇੱਕ ਦੂਜੇ ਦੀ, ਪੋਲੀਟੀਕਲ ਪਾਰਟੀਆਂ ਕਹਿ ਲਓ ਜਾਂ ਜਿਹੜੇ ਦੂਜੀਆਂ, ਇੱਕ ਵਾਰੀ ਮੇਅਰ ਦਾ ਹਟ ਜਾਂਦਾ, ਦੂਜੇ ਦੇ ਲੱਗ ਜਾਂਦਾ। ਇੰਨੀ ਜ਼ਿਆਦਾ ਕਾਰਪੋਰੇਸ਼ਨ 'ਚ ਇੰਨਾ ਕੁਝ ਹੈ ਨਹੀਂ।
ਕਾਉਂਸਲਰ ਕਮਿਸ਼ਨ ਨਹੀਂ ਲੈਂਦੇ?
ਹੋ ਸਕਦਾ ਕੋਈ ਛੋਟੇ ਮੈਂ ਇਸ ਤੇ ਜ਼ਿਆਦਾ ਨਹੀਂ ਕਮੈਂਟਸ ਕਰਨਾ ਚਾਹੁੰਦਾ।
ਹਿੱਸੇ ਪੱਤੀ ਨਹੀਂ ਰੱਖੀ।
ਕੁਝ ਗੱਲਾਂ ਪਤਾ ਵੀ ਹੁੰਦੀਆਂ, ਸਭ ਕੁਝ ਹੋਣ ਦੇ ਬਾਵਜੂਦ ਵੀ ਕਈ ਵਾਰੀ ਕਹਿੰਦੇ ਤੁਹਾਨੂੰ ਸਭ ਕੁਝ ਦੇਖਦੇ ਹੋਏ ਵੀ ਅੱਖਾਂ ਮੀਟਣੀਆਂ ਪੈਂਦੀਆਂ।
ਤੁਸੀਂ ਅੱਖਾਂ ਮੀਟਦੇ ਜੇ। ਇੱਕ ਅੱਗੇ ਆ ਜਾਂਦੇ ਆਪਾਂ। ਚਾਵਲਾ ਜੀ, ਅਫਸਰਸ਼ਾਹੀ ਜਿਹੜੀ ਹੈ, ਕਹਿਣ ਨੂੰ ਤਾਂ ਕਹਿੰਦੇ ਮੇਅਰ ਫਸਟ ਸਿਟੀਜ਼ਨ ਹੁੰਦਾ ਉਹ ਚੰਡੀਗੜ੍ਹ ਦਾ। ਅੱਛਾ, ਦੇਖੋ ਤੁਸੀਂ ਕਾਉਂਸਲਰ ਕਿੰਨੇ ਨੇ, ਸਰਬਸੰਮਤੀ ਨਾਲ ਕੋਈ ਗੱਲ ਨੂੰ ਰੜਕ ਕੇ ਮਤਾ ਵੀ ਪਾਸ ਕਰਦੇ ਨੇ। ਜਦੋਂ ਲੋਕਲ ਗਵਰਨਮੈਂਟ 'ਚ ਜਾਂਦਾ ਤੇ ਉਹ ਅਫਸਰ ਜਿਹੜਾ ਹੈ, ਬੜੇ ਆਰਾਮ ਨਾਲ ਉਸ ਮਤੇ ਨੂੰ ਰਿਜੈਕਟ ਕਰ ਦਿੰਦਾ, ਉਹਨੂੰ ਰੱਦ ਕਰ ਦਿੰਦਾ ਹੈ। ਇਹ ਜਿਹੜੀ ਅਫਸਰਸ਼ਾਹੀ ਇੰਨੀ ਭਾਰੂ ਆ, ਲੱਗਦਾ ਨਹੀਂ ਵੀ ਫਿਰ ਮਿਊਨਿਸਪਲ ਕਾਰਪੋਰੇਸ਼ਨ ਦਾ, ਮੇਅਰ ਦਾ, ਕਾਉਂਸਲਰ ਦਾ ਕੋਈ ਅਰਥ ਹੀ ਨਹੀਂ ਰਹਿ ਜਾਂਦਾ?
ਕੋਈ ਤੁਹਾਨੂੰ ਯਾਦ ਹੈ ਐਸਾ ਮਤਾ ਜਿਹੜਾ ਕਾਰਪੋਰੇਸ਼ਨ ਨੇ ਯੂਨਾਨੀਮਸ ਭੇਜਿਆ ਹੋਵੇ ਤੇ ਉਹ ਐਡਮਿਨਿਸਟ੍ਰੇਸ਼ਨ ਨੇ ਰਿਜੈਕਟ ਕੀਤਾ ਹੋਵੇ ਬਿਨਾਂ ਕਾਰਨ ਦੱਸੇ? ਕੋਈ ਤੁਹਾਡੇ ਪੱਤਰਕਾਰਤਾ 'ਚ ਤੇ ਨੋਟਿਸ ਹੈ ਕੋਈ?
ਨਹੀਂ, ਕਈ ਹੋਏ ਆ।
ਦੱਸੋ ਮੈਨੂੰ।
ਇਹਨਾਂ ਨਾਲ ਆਪ ਵਾਲਿਆਂ ਨੇ ਕੀਤਾ ਸੀ ਵੀ ਪਾਣੀ ਫ੍ਰੀ ਦਿੱਤਾ ਜਾਵੇ।
ਜਦ ਇਹ ਕਰ ਹੀ ਨਹੀਂ ਸਕਦੇ, ਫਾਈਨੈਂਸ਼ੀਅਲ ਪਾਵਰ ਹੀ ਨਹੀਂ ਕਾਰਪੋਰੇਸ਼ਨ ਕੋਲ। ਕਾਰਪੋਰੇਸ਼ਨ ਦਾ ਜਿਹੜਾ ਫੰਡਾ ਹੈ, ਮਿਊਨਿਸਪਲ ਕਾਰਪੋਰੇਸ਼ਨ ਜਿਹੜੀ ਹੈ, ਉਹਦਾ ਪਹਿਲਾ ਪਹਿਲਾ ਰੂਲ ਹੈ ਕਿ you have to pay for the services. ਜਿਹੜੀ ਤੁਹਾਨੂੰ ਸਰਵਿਸ ਵੀ ਮਿਲੇਗੀ, ਉਹਦੇ ਤੁਹਾਨੂੰ ਪੇਮੈਂਟ ਕਰਨੀ ਪਏਗੀ। ਉਹ ਤੈਅ ਕਰਨਾ ਹੁੰਦਾ ਕੌਂਸਲਰਾਂ ਨੇ ਕਿ ਪੇਮੈਂਟ ਰੀਜ਼ਨੇਬਲ ਹੋਵੇ। ਫ੍ਰੀ ਦਾ ਤਾਂ ਕਿਸੇ ਵੀ ਕਾਰਪੋਰੇਸ਼ਨ 'ਚ ਮੈਨੂੰ ਹਿੰਦੁਸਤਾਨ 'ਚ ਦਿਖਾ ਦਿਓ, ਕਨਸੈਪਟ ਹੀ ਨਹੀਂ ਹੈਗਾ। ਸਟੇਟ ਗਵਰਨਮੈਂਟਾਂ ਕਰਦੀਆਂ ਹੁੰਦੀਆਂ, ਵੈਲਫੇਅਰ ਸਟੇਟ ਹੁੰਦੀ, ਉਹਨੂੰ ਕਹਿੰਦੇ ਵੈਲਫੇਅਰ ਸਟੇਟ। ਫ੍ਰੀ ਵਾਲਾ ਚਾਹੇ ਬਿਜਲੀ ਦਾ ਹੋਵੇ, ਪਾਣੀ ਦਾ ਹੋਵੇ, ਪੈਨਸ਼ਨਾਂ ਦਾ ਹੋਵੇ, ਕੁਛ ਹੋਵੇ, ਵਧਾਉਣਾ ਘਟਾਉਣਾ ਇਹ ਕਾਰਪੋਰੇਸ਼ਨ ਦੇ ਅਧਿਕਾਰ ਖੇਤਰ 'ਚ ਹੀ ਨਹੀਂ ਹੈਗਾ। ਜੇ ਤੁਸੀਂ ਅਧਿਕਾਰ ਖੇਤਰ ਤੋਂ ਬਾਹਰ ਜਾ ਕੇ ਰੈਜ਼ੋਲੂਸ਼ਨ ਪਾਸ ਕਰਦੇ ਜਾਓ ਸਿਰਫ ਆਪਣੇ ਵੋਟਰ ਨੂੰ ਜਾਂ ਆਪਣੀ ਕਨਸਟੀਚੁਐਂਸੀ ਨੂੰ ਖੁਸ਼ ਕਰਨ ਵਾਸਤੇ, ਤਾਂ ਉਹਨਾਂ ਰੈਜ਼ੋਲੂਸ਼ਨਾਂ ਦਾ ਹਸ਼ਰ ਉੱਥੇ ਰਿਜੈਕਸ਼ਨ ਹੀ ਆਏਗੀ।
ਮੈਨੂੰ ਸ਼ਾਇਦ।